ਆਨੰਦਾਂ ਦੀ ਨਗਰੀ ਯਾਨੀ ਕਿ Sri Anandpur Sahib, ਖਾਲਸੇ ਦੀ ਜਨਮ ਭੂਮੀ, ਔਰ ਅਤੇ ਦੂਸਰੇ ਪਾਸੇ ਇਸ ਜਗ੍ਹਾ ਦੇ ਉੱਤੇ ਇੱਕ ਇਤਿਹਾਸਿਕ ਪਲ ਹੁਣ ਲਿਖਿਆ ਜਾਵੇਗਾ। ਪੰਜਾਬ ਦੇ ਜਿਹੜੇ ਗੱਲ ਕੀਤੀ ਜਾਵੇ ਤਾਂ ਜਿਹੜਾ ਵਿਧਾਨ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੈ, ਇਸ ਜਗ੍ਹਾ ਉੱਤੇ ਹੋਵੇਗਾ। ਮੈਂ ਤੁਹਾਨੂੰ ਤਸਵੀਰਾਂ ਜ਼ਰੀਏ ਸਮਝਾਉਣ ਦੀ ਕੋਸ਼ਿਸ਼ ਕਰਾਂਗਾ। ਸਭ ਤੋਂ ਪਹਿਲਾਂ ਜਦੋਂ ਤੁਸੀਂ ਆਉਂਦੇ ਆ ਤਾਂ ਪੰਜਾਬ ਵਿਧਾਨ ਸਭਾ Sri Anandpur Sahib, ਤੁਸੀਂ ਦੇਖੋ ਕਿ ਨੀਚੇ ਲਿਖਿਆ ਹੋਇਆ Sri Anandpur Sahib. ਹੁਣ ਅਸੀਂ ਇਸੇ ਰਸਤੇ ਤੋਂ ਅੱਗੇ ਜਾਵਾਂਗੇ, ਇਹ ਮੇਨ ਡੋਰ ਆ ਜਾਂਦਾ। ਮੇਨ ਡੋਰ ਜਿਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਵਿਧਾਨ ਸਭਾ ਦੇ ਵਿੱਚ ਅੰਦਰ ਜਾਂਦੇ ਹਾਂ, ਤੁਸੀਂ ਅਮੂਮਨ ਦੇਖਿਆ ਜਦੋਂ ਅਸੀਂ ਕਵਰ ਵੀ ਕਰਦੇ ਹਾਂ, ਬੜੀਆਂ ਚੀਜ਼ਾਂ ਆਉਂਦੀਆਂ ਨੇ। ਇੱਥੇ ਸਭ ਤੋਂ ਪਹਿਲਾਂ ਜਿਹੜਾ ਇੱਧਰਲੇ ਪਾਸੇ, ਮੇਰੇ ਸੱਜੇ ਪਾਸੇ ਜਿਹੜਾ ਕਮਰਾ ਬਣਾਇਆ ਗਿਆ, ਉਹ ਮਾਣਯੋਗ ਵਿਧਾਇਕਾਂ ਦੇ ਲਈ ਹੈਗਾ। ਇਹ ਏਰੀਆ ਸਿਟਿੰਗ ਏਰੀਆ ਹੈਗਾ। ਇਸ ਜਗ੍ਹਾ ਤੇ ਫਿਲਹਾਲ ਥੋੜ੍ਹੀ ਤਿਆਰੀਆਂ ਚੱਲਦੀਆਂ ਪਈਆਂ ਨੇ। ਅੰਦਰ ਤੁਸੀਂ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਤੇ ਸੋਫੇ ਲੱਗੇ ਹੋਏ ਨੇ, ਮਾਣਯੋਗ ਵਿਧਾਇਕ ਇਸ ਜਗ੍ਹਾ ਦੇ ਉੱਤੇ ਆ ਕੇ ਬੈਠਦੇ ਨੇ। ਦੂਸਰੇ ਪਾਸੇ ਜਿਹੜਾ ਕਮਰਾ ਹੈਗਾ, ਇਹ ਸੀਨੀਅਰ ਅਧਿਕਾਰੀਆਂ ਦਾ ਹੈਗਾ ਤੇ ਜਿਹੜੀ ਮੀਡੀਆ ਗੈਲਰੀ ਵੀ ਖਾਸ ਤੌਰ ਦੇ ਉੱਤੇ ਇਸ ਜਗ੍ਹਾ ਉੱਤੇ ਬਣਾਈ ਹੋਈ ਹੈ। ਤੁਸੀਂ ਦੇਖ ਸਕਦੇ ਹੋ ਸਾਫ਼ ਤੌਰ ਦੇ ਉੱਤੇ ਲਿਖਿਆ ਹੈਗਾ ਇਹ ਇੱਕ ਸਾਈਡ ਦੇ ਉੱਤੇ officer gallery one, officer gallery two, media gallery one, media gallery two. ਸੋ ਹੁਣ ਅਸੀਂ ਅੰਦਰ ਜਾ ਰਹੇ ਹਾਂ। ਤੇ ਅੰਦਰ ਜਾਂਦੇ ਸਾਰ ਹੀ ਤੁਸੀਂ ਦੇਖ ਸਕਦੇ ਹੋ ਜਿਹੜੇ ਵੱਖ-ਵੱਖ ਤਰੀਕੇ ਦੇ ਨਾਲ ਜਿਹੜੀਆਂ ਤੁਸੀਂ ਅੰਦਰ ਦੀਆਂ ਸਭ ਤੋਂ ਪਹਿਲਾਂ ਤਸਵੀਰਾਂ ਇਹ ਦੇਖ ਸਕਦੇ ਹੋ। ਇਸ ਵਕਤ ਪੰਜਾਬ ਵਿਧਾਨ ਸਭਾ ਦੀਆਂ, ਜਿਹੜੇ ਇਤਿਹਾਸਿਕ ਵਿਧਾਨ ਸਭਾ ਹੋਵੇਗਾ, ਜਿਹੜਾ ਇੱਕ ਦਿਨ ਦਾ ਸੈਸ਼ਨ ਇਤਿਹਾਸਿਕ ਹੋਵੇਗਾ, ਉਸ ਬਾਬਤ ਇਹ ਤਸਵੀਰਾਂ। ਮੇਰੇ ਖੱਬੇ ਪਾਸੇ ਤੁਸੀਂ ਦੇਖ ਸਕਦੇ ਹੋ ਜਿਹੜੇ ਗੈਸਟ ਜਾਂ ਡਿਗਨਿਟਰੀਜ਼ ਆਉਂਦੇ ਆ, ਉਹਨਾਂ ਦੇ ਲਈ ਇਸ ਜਗ੍ਹਾ ਦੇ ਉੱਤੇ ਤਿਆਰੀਆਂ ਕੀਤੀਆਂ ਜਾਣਗੀਆਂ। ਇਸ ਜਗ੍ਹਾ ਉਹਨਾਂ ਦੇ ਲਈ ਬੈਠਣ ਦੀ ਜਗ੍ਹਾ ਹੋਵੇਗੀ। ਦੂਸਰੇ ਪਾਸੇ ਵੀ ਕੁਝ ਇਸ ਤਰ੍ਹਾਂ ਦਾ ਹੀ ਐਲ ਈ ਡੀ ਪੈਨਲਸ ਲੱਗੇ ਹੋਏ ਨੇ, ਸੀ ਸੀ ਟੀ ਵੀ ਕੈਮਰੇਜ਼ ਲੱਗੇ ਹੋਏ ਨੇ। ਤੁਸੀਂ ਕਹਿ ਸਕਦੇ ਕਿ ਜਿਹੜੀ ਤਿਆਰੀ ਆ ਉਹ ਇਸ ਵਕਤ ਪੂਰੇ ਤੌਰ ਦੇ ਉੱਤੇ ਕਰ ਦਿੱਤੀ ਹੈ। ਇੱਕ ਬੜੀ ਅਹਿਮ ਤਸਵੀਰ ਤੁਸੀਂ ਦੇਖੋ ਕਿ ਇਸ ਪਾਸੇ ਸੂਬਾ ਸਰਕਾਰ, ਯਾਨੀ ਕਿ ਜੋ ਸਰਕਾਰ ਦੇ ਨੁਮਾਇੰਦੇ ਨੇ, ਵਿਧਾਇਕ ਨੇ, ਉਹ ਇਸ ਜਗ੍ਹਾ ਉੱਤੇ ਬੈਠਣਗੇ, ਐਮ ਐਲ ਏ ਜਾਂ ਤੁਸੀਂ ਕਹਿ ਸਕਦੇ ਕੈਬਨਿਟ ਮਿਨਿਸਟਰ। ਤੇ ਦੂਸਰੇ ਪਾਸੇ ਇਸ ਪਾਸੇ ਆਪੋਜੀਸ਼ਨ ਬੈਠੇਗਾ, ਜੋ ਵਿਰੋਧੀ ਧਿਰ ਧਿਰ ਹੋਵੇਗਾ, ਉਹਦੇ ਜਿਹੜੇ ਨੁਮਾਇੰਦੇ ਨੇ, ਉਹਦੇ ਜਿਹੜੇ ਐਮ ਐਲ ਏ ਸਾਹਿਬਾਨ ਨੇ, ਉਹ ਇਸ ਜਗ੍ਹਾ ਉੱਤੇ ਬੈਠਣਗੇ। ਪਿੱਛੇ ਤੁਸੀਂ ਦੇਖ ਸਕਦੇ ਹੋ ਜਿਹੜੀ ਗੈਸਟ ਗੈਲਰੀ ਹੈਗੀ ਆ, ਸੇਮ ਉਸੇ ਤਰੀਕੇ ਦੇ ਨਾਲ ਜਿਹੜੀ ਜਿਹੜੀ ਵਾਚਿਸ ਲੱਗੀਆਂ ਹੋਈਆਂ ਨੇ ਜਾਂ ਜਿਹੜੀ ਕੁਰਸੀਆਂ ਲੱਗੀਆਂ ਹੋਈਆਂ ਨੇ, ਬਿਲਕੁਲ ਸੇਮ ਉਸ ਤਰ੍ਹਾਂ ਦੀ ਬਣਤਰ ਇਸ ਜਗ੍ਹਾ ਦੇ ਉੱਤੇ ਹੈਗੀ ਆ। ਤੇ ਵੱਡੇ ਪੱਧਰ ਉੱਤੇ ਗੱਲ ਕੀਤੀ ਜਾਵੇ ਤਾਂ ਥੋੜਾ ਅੱਗੇ ਆ ਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਬਾਈ ਨੇਮਸ ਇੱਥੇ ਕੁਰਸੀਆਂ ਲੱਗੀਆਂ ਹੋਈਆਂ ਨੇ ਤੇ ਉਹਨਾਂ ਦੇ ਡੈਜ਼ਿਗਨੇਸ਼ਨ ਵੀ ਉਸ ਉਸ ਤਰੀਕੇ ਦੇ ਨਾਲ ਲਿਖੇ ਹੋਏ ਨੇ। ਤੁਸੀਂ ਅਸੀਂ ਗੱਲ ਕਰਾਂਗੇ ਜੇ ਵਿਰੋਧੀ ਧਿਰ ਦੀ ਗੱਲ ਕਰੀਏ ਤਾਂ ਪ੍ਰਗਟ ਸਿੰਘ ਪ੍ਰਗਟ ਸਿੰਘ ਦੀ ਇਹ ਚੇਅਰ ਹੈਗੀ ਆ, ਪ੍ਰਗਟ ਸਿੰਘ ਇਸ ਜਗ੍ਹਾ ਦੇ ਉੱਤੇ ਆ ਕੇ ਬੈਠਣਗੇ। ਵਿਕਰਮਜੀਤ ਸਿੰਘ ਚੌਧਰੀ, ਜਿਹੜੀ ਪਿੱਛੇ ਵਾਲੀ ਚੇਅਰ ਹੈਗੀ ਆ, ਉਹ ਵਿਕਰਮਜੀਤ ਸਿੰਘ ਚੌਧਰੀ ਦੀ ਚੇਅਰ ਹੈਗੀ ਆ। ਸੋ ਇਸ ਵਕਤ ਹਾਲੇ ਤਿਆਰੀਆਂ ਚੱਲਦੀਆਂ ਪਈਆਂ ਨੇ, ਥੋੜਾ ਹੋਰ ਸਮਾਂ ਲੱਗੇਗਾ, ਮੁਕੰਮਲ ਤੌਰ ਤੇ ਤਿਆਰ ਹੋ ਜਾਣਗੇ। ਹੁਣ ਦੂਸਰੇ ਪਾਸੇ ਚੱਲਦੇ ਹਾਂ ਕਿਉਂਕਿ ਦੂਸਰਾ ਪਾਸਾ ਦਿਖਾਣਾ ਬੜਾ ਅਹਿਮ ਹੋ ਜਾਂਦਾ। ਸੁਖਪਾਲ ਖਹਿਰਾ, ਇਹ ਸੁਖਪਾਲ ਖਹਿਰਾ ਅਮੂਮਨ ਇਸ ਜਗ੍ਹਾ ਉੱਤੇ ਬੈਠਣਗੇ ਕਿਉਂਕਿ ਉਹਨਾਂ ਦੇ ਨਾਮ ਦੀ ਜਿਹੜੀ ਸਲਿੱਪ ਆ ਉਹ ਇਸ ਜਗ੍ਹਾ ਉੱਤੇ ਲੱਗੀ ਹੋਈ ਆ। ਦੂਸਰੇ ਪਾਸੇ ਆ ਜਾਂਦੇ ਹਾਂ ਅਸੀਂ ਹੁਣ, ਜਿਹੜਾ ਤੁਸੀਂ ਕਹਿ ਸਕਦੇ ਹੋ ਸਰਕਾਰ ਇਸ ਵਕਤ ਚਲਾ ਰਹੀ ਹੈ ਪਾਰਟੀ ਆਮ ਆਦਮੀ ਪਾਰਟੀ, ਅਤੇ ਉਹਨਾਂ ਦੇ ਜਿਹੜੇ ਵਿਧਾਇਕ ਆ ਜਾਂ ਉਹਨਾਂ ਦੇ ਮੰਤਰੀ ਸੰਜੀਵ ਅਰੋੜਾ ਮੰਤਰੀ ਇਸ ਵਕਤ ਇਸ ਜਗ੍ਹਾ ਉੱਤੇ ਬੈਠਣਗੇ। ਤੁਸੀਂ ਦੇਖੋ ਤਸਵੀਰਾਂ ਜ਼ਰੀਏ ਤੁਹਾਨੂੰ ਬਹੁਤ ਕੁਝ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਡਾਕਟਰ ਬਲਜੀਤ ਕੌਰ ਉਹ ਇਸ ਜਗ੍ਹਾ ਉੱਤੇ ਬੈਠਣਗੇ। ਸੋ ਇਹ ਬੜੀ ਅਹਿਮ ਚੀਜ਼ਾਂ ਹੈਗੀਆਂ ਨੇ ਇਸ ਜਗ੍ਹਾ ਨੂੰ ਲੈ ਕੇ। ਅਮਨ ਅਰੋੜਾ ਦੀ ਇਹ ਵਾਲੀ ਜਗ੍ਹਾ ਦੇ ਉੱਤੇ ਉਹ ਇੱਥੇ ਬੈਠਣਗੇ ਤੇ ਨਾਲ ਹੀ ਸਭ ਤੋਂ ਅਹਿਮ ਜਿਹੜੀ ਚੇਅਰ ਹੈਗੀ ਆ ਉਹ ਉਹ ਹੈਗੀ ਆ ਪੰਜਾਬ ਦੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੀ। ਬਿਲਕੁਲ ਮੈਂ ਸਨਮ ਨੂੰ ਕਹੂੰਗਾ ਤਸਵੀਰ ਦਿਖਾਈ ਜਾਵੇ। ਇਸ ਜਗ੍ਹਾ ਦੇ ਉੱਤੇ ਇਹ ਦੋ ਜਿਹੜੀਆਂ ਡੈਡੀਕੇਟਡ ਚੇਅਰਸ ਹੈਗੀਆਂ, ਉਹਨਾਂ ਤੋਂ ਇਸ ਜਗ੍ਹਾ ਉੱਤੇ ਉਹ ਬੈਠਣਗੇ ਤੇ ਉਹਨਾਂ ਵੱਲੋਂ ਜਿਹੜੀ ਅਗਲੀ ਪ੍ਰੋਸੀਡਿੰਗ ਆ ਉਹ।